ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਅੱਜ ਫਿਰ ਇੱਕ ਨਵੀਂ ਕਲੈਕਸ਼ਨ ਲੈ ਕੇ ਹਾਜ਼ਰ ਹੋਏ ਹਾਂ ਜੀ। ਅੱਜ ਦੀ ਜਿਹੜੀ ਸਾਡੀ ਕਲੈਕਸ਼ਨ ਰਹਿਣ ਵਾਲੀ ਹੈ, ਪਲੇਨ ਪੀਸ ਲੈ ਕੇ ਆਏ ਤੁਹਾਡੇ ਵਾਸਤੇ, ਕੱਟ ਪੀਸ ਚੈੱਕ ਬਰਬਰੀ ਦੇ ਵਿੱਚ ਤੇ ਖਾਦੀ ਦੇ ਵਿੱਚ ਪੀਸ ਰਹਿਣਗੇ ਜੀ। ਅੱਜ ਵਾਲੇ ਪੀਸ ਰਹਿਣਗੇ ਵੱਡੀ ਆਫਰ ਦੇ ਵਿੱਚ, ਪ੍ਰਾਈਸ ਮਿਲੂਗਾ ਸਿਰਫ 80 ਰੁਪਏ ਪਰ ਮੀਟਰ ਦੇ ਵਿੱਚ ਤੁਹਾਨੂੰ ਪੀਸ ਪੈਣ ਵਾਲੇ ਆ ਖਾਦੀ ਦੇ ਤੇ ਚੈੱਕ ਬਰਬਰੀ ਦੇ। ਜਿਹੜਾ 550, 600 ਦਾ ਸੂਟ ਆਉਂਦਾ ਜੀ, ਅੱਜ ਤੁਹਾਨੂੰ ਸਿਰਫ 400 ਦੇ ਵਿੱਚ ਸੂਟ ਪੈਣ ਵਾਲਾ ਜੀ। ਚੈੱਕ ਬਰਬਰੀ ਦੇ ਪਲੇਨ ਪੀਸ ਲੈ ਕੇ ਆਏ ਆ। ਕੱਟ ਰਹੂਗੀ 4 ਮੀਟਰ ਦੀ, 3 ਮੀਟਰ ਦੀ, 2 ਮੀਟਰ ਦੀ, ਆਪਸ ਵਿੱਚ ਮਿਲਾ ਕੇ ਕੰਪਲੀਟ ਸੂਟ ਲੈ ਸਕਦੇ ਹੋ ਜੀ ਤੁਸੀਂ ਸਾਡੇ ਕੋਲੋਂ। ਠੀਕ ਹੈ ਜੀ, ਸਾਡੇ ਕੋਲੇ ਦਾਸ ਬ੍ਰਾਂਡ ਦੇ ਕੱਟ ਪੀਸ ਵੀ ਅਵੇਲੇਬਲ ਹੈ ਤੇ ਰਸ਼ੀਆ ਬ੍ਰਾਂਡ ਦੇ ਵੀ। ਠੀਕ ਹੈ ਜੀ, ਮੇਰੀ ਸ਼ਾਪ ਤੇ ਵਿਜ਼ਿਟ ਕਰੋ ਤੇ ਐਦਾਂ ਦੇ ਪੀਸ ਤੁਸੀਂ ਸਾਡੇ ਕੋਲੋਂ ਬਾਏ ਕਰ ਸਕਦੇ ਹੋ ਜੀ। ਅਸੀਂ District Mansa Budhlada ਤੋਂ ਬਿਲੋਂਗ ਕਰਦੇ ਹਾਂ। ਜੇਕਰ ਤੁਸੀਂ ਮੇਰੀ ਸ਼ਾਪ ਤੇ ਵਿਜ਼ਿਟ ਕਰਨਾ ਹੈ ਤਾਂ ਤੁਸੀਂ ਭਿੱਖੀ ਰੋਡ ਤੋਂ ਆ ਰਹੇ ਹੋ ਤਾਂ ਤੁਹਾਨੂੰ ਪੂਰਾ ਰੇਲਵੇ ਪੁਲ ਕ੍ਰਾਸ ਕਰਨਾ ਪਊਗਾ ਜੀ। ਰੇਲਵੇ ਪੁਲ ਕ੍ਰਾਸ ਕਰਕੇ ਉਹਦੀ ਲੈਫਟ ਸਾਈਡ ਤੁਸੀਂ ਅੰਦਰ ਵਾਪਸ ਆਉਣਾ ਜੀ ਪੁਲ ਦੇ ਨੀਚੇ, ਤੇ ਫਸਟ ਗਲੀ 'ਚ ਐਂਟਰ ਕਰਕੇ ਸਾਡੀ ਸ਼ਾਪ ਹੈ ਜੀ। ਜੇਕਰ ਤੁਸੀਂ Boha Road ਤੋਂ ਆ ਰਹੇ ਹੋ ਤਾਂ ਤੁਹਾਨੂੰ ਰੇਲਵੇ ਪੁਲ ਨੂੰ ਕ੍ਰਾਸ ਨਹੀਂ ਕਰਨਾ ਜੀ, ਉਹਦੀ ਰਾਈਟ ਸਾਈਡ ਆਉਣਾ ਤੇ ਫਸਟ ਗਲੀ 'ਚ ਐਂਟਰ ਕਰਕੇ ਸਾਡੀ ਸ਼ਾਪ ਹੈ ਜੀ। ਮੇਰੀਆਂ ਭੈਣਾਂ ਨੂੰ ਰਿਕੁਐਸਟ ਹੈ ਕਿ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਬਟਨ ਪ੍ਰੈਸ ਕਰ ਲਓ ਤਾਂ ਕਿ ਤੁਹਾਨੂੰ ਐਦਾਂ ਦੇ ਆਫਰ ਦੇ ਵਿੱਚ ਬਹੁਤ ਸੋਹਣੇ ਪੀਸ ਮਿਲਦੇ ਆ ਜੀ। ਤੁਸੀਂ ਵੀ ਸਾਡੇ ਕੋਲੋਂ ਐਦਾਂ ਦੇ ਪੀਸ ਬਾਏ ਕਰ ਸਕੋ, ਤਾਂ ਕਿ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋਗੇ ਤੇ ਤੁਹਾਨੂੰ ਨੋਟੀਫਿਕੇਸ਼ਨ ਜਲਦੀ ਤੋਂ ਜਲਦੀ ਮਿਲੂਗਾ। ਅੱਜ ਸਾਡੀ ਦੋ ਦੁਪੱਟਿਆਂ ਤੇ ਆਫਰ ਰਹਿਣ ਵਾਲੀ ਹੈ। ਇੱਕ ਰਹਿਣ ਵਾਲੀ ਹੈ ਜੀ ਕੋਟਾ ਡੋਰੀਆ ਦਾ ਦੁਪੱਟਾ ਤੁਹਾਨੂੰ 120 ਰੁਪਏ ਦਾ ਮਿਲੂਗਾ ਜੀ, ਤੇ ਇੱਕ ਤੁਹਾਨੂੰ ਮੂੰਗਾ ਚੈੱਕ ਦੇ ਵਿੱਚ ਬਹੁਤ ਹੀ ਸੌਫਟ ਵਾਲਾ ਦੁਪੱਟਾ, 250 ਵਾਲਾ ਦੁਪੱਟਾ ਤੁਹਾਨੂੰ ਸਿਰਫ 200 ਰੁਪਏ ਦੇ ਵਿੱਚ ਪੈਣ ਵਾਲਾ ਜੀ। ਦੁਪੱਟਾ ਤੁਹਾਨੂੰ ਪੈਣ ਵਾਲਾ ਜੀ ਮੂੰਗਾ ਚੈੱਕ ਦੇ ਵਿੱਚ, ਬਹੁਤ ਹੀ ਸੌਫਟ ਦੁਪੱਟਾ ਹੁੰਦਾ ਜੀ, ਛੋਟੀ ਚੈੱਕ ਵਿੱਚ ਬਣਿਆ ਹੋਇਆ ਦੁਪੱਟਾ ਇਹ ਸਿਰਫ ਤੁਹਾਨੂੰ 200 ਰੁਪਏ ਦੇ ਵਿੱਚ ਪੈਣ ਵਾਲਾ, ਆਫਰ ਦੇ ਵਿੱਚ ਰਹਿਣ ਵਾਲਾ ਜੀ। ਇਹ ਵਾਲਾ ਦੁਪੱਟਾ ਬਹੁਤ ਹੀ ਜ਼ਿਆਦਾ ਸੌਫਟ ਹੁੰਦਾ ਜੀ ਟਾਈ ਡਾਈ ਦੇ ਵਿੱਚ। ਤੇ ਇਹ ਵਾਲਾ ਦੁਪੱਟਾ ਦੇਖੋ ਜੀ, ਇਹ ਵਾਲਾ ਦੁਪੱਟਾ ਤੁਹਾਨੂੰ ਸਿਰਫ 120 ਰੁਪਏ ਦੇ ਵਿੱਚ ਮਿਲੂਗਾ ਜੀ ਕੋਟਾ ਡੋਰੀਆ ਦੇ ਵਿੱਚ, ਤੇ ਕੱਟ ਇਹਨਾਂ ਦੀ 2.5 ਮੀਟਰ ਦੀ ਰਹਿਣ ਵਾਲੀ ਹੈ ਜੀ। ਇਹ ਦੋ ਦੁਪੱਟਿਆਂ ਦੀ ਆਫਰ ਹੈ। ਤੇ ਪਲੇਨ ਪੀਸ ਚੈੱਕ ਕਰੋ ਜੀ, ਬੜੇ ਪਿਆਰੇ ਪੀਸ ਹੈ। ਇਹ ਵਾਲਾ ਪੀਸ ਚੈੱਕ ਕਰੋ, ਇਹ ਵਾਲਾ ਤੁਹਾਨੂੰ ਮਿਲੂਗਾ ਜੀ 1 ਮੀਟਰ ਦਾ ਪੀਸ ਹੈ ਤੇ 3 ਮੀਟਰ ਦਾ ਪੀਸ ਹੈ ਜੀ। ਠੀਕ ਹੈ ਜੀ, ਇਹ 3 ਮੀਟਰ ਦਾ ਪੀਸ ਹੈ, ਇਹ 1 ਮੀਟਰ ਦਾ ਪੀਸ ਹੈ, 4 ਮੀਟਰ ਮਿਲੂਗਾ ਜੀ। ਦੇਖ ਸਕਦੇ ਹੋ ਸਕਾਈ ਬਲੂ ਕਲਰ ਹੈ, ਸਕਾਈ ਬਲੂ ਕਲਰ ਹੈ ਜੀ, ਚੈੱਕ ਬਰਬਰੀ ਰਹੂਗਾ ਸਟੱਫ। ਚੈੱਕ ਕਰੋ ਜੀ, ਬਹੁਤ ਪਿਆਰੇ ਪੀਸ ਰਹਿਣ ਵਾਲੇ ਅੱਜ ਵਾਲੇ। ਇਹ ਵਾਲਾ ਦੇਖੋ ਜੀ, ਮਸਟਰਡ ਸ਼ੇਡ ਦੇ ਵਿੱਚ ਆਊਗਾ ਜੀ, ਮਸਟਰਡ ਸ਼ੇਡ ਦੇ ਵਿੱਚ ਆਊਗਾ। ਨਜ਼ਦੀਕ ਤੋਂ ਚੈੱਕ ਕਰੋ ਜੀ, ਚੈੱਕ ਬਰਬਰੀ ਸਟੱਫ ਰਹੂਗਾ, ਬਿਲਕੁਲ ਪਿਓਰ ਕਾਟਨ ਹੈ ਜੀ, ਇਹਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਮਿਕਸ ਨਹੀਂ ਹੈ, ਬਿਲਕੁਲ ਪਿਓਰ ਕਾਟਨ ਚੈੱਕ ਬਰਬਰੀ ਦੇ ਵਿੱਚ ਰਹੂਗਾ। ਇਹਦੀ ਜਿਹੜੀ ਕੱਟ ਰਹੂਗੀ ਜੀ, ਇਹ 2-2 ਮੀਟਰ ਦੇ ਦੋ ਪੀਸ ਆ, 4 ਮੀਟਰ ਦਾ ਕੱਟ ਰਹੂਗੀ ਜੀ। ਇਹ 4 ਮੀਟਰ ਲੈ ਸਕਦੇ ਹੋ ਤੇ 2 ਮੀਟਰ ਹੋਰ ਹੈ ਜੀ, 6 ਮੀਟਰ ਵੀ ਲੈ ਸਕਦੇ ਹੋ। 2-2 ਮੀਟਰ ਦੇ ਤਿੰਨ ਪੀਸ ਆ ਜੀ, 6 ਮੀਟਰ ਲੈ ਸਕਦੇ ਹੋ, ਜਿੰਨਾ ਤਾਂ ਸੂਟ ਨਹੀਂ ਬਣਦਾ 5 ਮੀਟਰ ਦੇ ਵਿੱਚ।
ਇਹ ਪਿਸਤਾ ਸ਼ੇਡ ਦੇ ਵਿੱਚ ਆਊਗਾ ਜੀ, ਚੈੱਕ ਕਰੋ। ਇਹ ਵੀ 2-2 ਮੀਟਰ ਦੇ ਦੋ ਪੀਸ ਹੈ ਜੀ, ਪਿਸਤਾ ਸ਼ੇਡ ਦੇ ਵਿੱਚ ਆਊਗਾ, ਚੈੱਕ ਬਰਬਰੀ ਹੈ। ਤੇ ਇਹ ਤੁਸੀਂ ਲੈ ਸਕਦੇ ਹੋ ਸਾਡੇ ਕੋਲੋਂ 4 ਮੀਟਰ। ਇਹ ਵਾਲਾ ਦੇਖੋ ਜੀ, ਰਸਟ ਜਿਹੇ ਕਲਰ 'ਚ ਹੈ, ਬੜਾ ਪਿਆਰਾ ਜਿਹਾ ਮਿੱਠਾ ਜਿਹਾ ਕਲਰ ਰਹਿਣ ਵਾਲਾ। ਇਹ ਵੀ 2 ਮੀਟਰ ਦਾ ਪੀਸ ਹੈ ਜੀ। ਠੀਕ ਹੈ ਜੀ, ਇਹ ਵੀ 2 ਮੀਟਰ ਦਾ ਪੀਸ ਹੈ ਜੀ ਤੇ ਇਹ ਵੀ 2 ਮੀਟਰ ਦਾ ਪੀਸ ਹੈ ਜੀ। 6 ਮੀਟਰ ਵੀ ਸਟੱਫ ਲੈ ਸਕਦੇ ਹੋ ਤੇ ਤੁਸੀਂ 4 ਮੀਟਰ ਵੀ ਲੈ ਸਕਦੇ ਹੋ। ਚਾਰ ਪੀਸ ਹੈ ਜੀ ਸਾਡੇ ਕੋਲ 2-2 ਮੀਟਰ ਦੇ। ਬਹੁਤ ਪਿਆਰਾ ਕਲਰ ਹੈ ਜੀ, ਬਿਲਕੁਲ ਮਿੱਠਾ ਜਿਹਾ orange light shade, check Barbari ਹੈ। ਨਜ਼ਦੀਕ ਤੋਂ ਸਟੱਫ ਚੈੱਕ ਕਰ ਸਕਦੇ ਹੋ ਜੀ ਤੁਸੀਂ। 6 ਮੀਟਰ ਸਟੱਫ ਹੈ ਜੀ ਸਾਡੇ ਕੋਲ, ਚਾਰ ਪੀਸ ਹੈ, 8 ਮੀਟਰ ਹੋ ਗਿਆ ਜੀ। 4 ਮੀਟਰ ਵੀ ਲੈ ਸਕਦੇ ਹੋ, ਪੂਰਾ ਵੀ ਲੈ ਸਕਦੇ ਹੋ। ਇਹ ਚੈੱਕ ਕਰੋ ਜੀ, ਲਾਈਟ ਲਵੰਡਰ ਕਲਰ ਹੈ, ਬਹੁਤ ਪਿਆਰਾ, ਪਰ ਥੋੜਾ ਜਿਹਾ ਡਲ ਆਉਂਦਾ ਹੁੰਦਾ ਜੀ। ਇਹ ਵਾਲਾ ਕਲਰ ਬਹੁਤ ਸੋਹਣਾ ਕਲਰ ਹੈ। ਇਹ ਵੀ 2 ਮੀਟਰ ਦੇ ਦੋ ਦੋ ਪੀਸ ਹੈ ਜੀ, 4 ਮੀਟਰ ਲੈ ਸਕਦੇ ਹੋ, ਜੇ 6 ਮੀਟਰ ਲੈਣਾ ਤਾਂ 6 ਮੀਟਰ ਵੀ ਲੈ ਸਕਦੇ ਹੋ ਜੀ। ਠੀਕ ਹੈ ਜੀ, 4 ਮੀਟਰ ਦੇ ਦੋ ਪੀਸ ਹੈ, 2-2 ਮੀਟਰ ਦੇ ਦੋ ਪੀਸ ਹੈ ਜੀ, 4 ਮੀਟਰ ਸਟੱਫ ਹੈ। ਸਹੀ ਕਲਰ ਆ ਰਿਹਾ ਜੀ ਹੁਣ ਦੇਖੋ। ਠੀਕ ਹੈ ਜੀ, ਹੁਣ ਕਲਰ ਜਿਹੜਾ ਸਹੀ ਆ ਰਿਹਾ, ਚੈੱਕ ਕਰ ਸਕਦੇ ਹੋ। ਇਹ ਵਾਲਾ ਚੈੱਕ ਕਰੋ ਜੀ, ਸਕਾਈ ਬਲੂ ਦੇ ਵਿੱਚ ਲੈ ਸਕਦੇ ਹੋ ਜੀ, 2-2 ਮੀਟਰ ਦੇ ਦੋ ਪੀਸ ਹੈ ਜੀ, 4 ਮੀਟਰ ਦੇ ਵਿੱਚ ਮਿਲੂਗਾ ਤੁਹਾਨੂੰ ਇਹ। ਸਕਾਈ ਬਲੂ ਕਲਰ ਹੈ ਜੀ। ਇਹ ਵਾਲਾ ਜੀ ਪਿਸਤਾ ਸ਼ੇਡ ਦੇ ਵਿੱਚ ਹੈ, ਇਹ ਵੀ 2 ਮੀਟਰ ਦਾ ਪੀਸ ਰਹੂਗਾ ਜੀ। ਠੀਕ ਹੈ ਜੀ, ਇਹ ਵੀ 2 ਮੀਟਰ ਦਾ ਰਹੂਗਾ ਜੀ, ਇਹ ਵੀ 2 ਮੀਟਰ ਦਾ ਰਹੂਗਾ। 6 ਮੀਟਰ ਸਟੱਫ ਹੈ ਜੀ, 4 ਵੀ ਲੈ ਸਕਦੇ ਹੋ, 6 ਵੀ ਲੈ ਸਕਦੇ ਹੋ ਤੁਸੀਂ। ਪ੍ਰਾਈਸ ਜੀ ਰਹੂਗਾ ਸਿਰਫ 80 ਰੁਪਏ ਪਰ ਮੀਟਰ। ਪ੍ਰਾਈਸ ਤੁਹਾਨੂੰ ਦੱਸਣਾ ਭੁੱਲ ਗਿਆ ਜੀ, ਪ੍ਰਾਈਸ 80 ਰੁਪਏ ਪਰ ਮੀਟਰ ਵਿੱਚ ਰਹਿਣ ਵਾਲੇ ਪੀਸ ਹੈ। ਇਹ 3 ਮੀਟਰ ਦਾ ਪੀਸ ਹੈ ਜੀ, ਇਹ 2 ਮੀਟਰ ਦਾ ਪੀਸ ਹੈ। ਤੁਸੀਂ ਐਦਾਂ 5 ਮੀਟਰ ਵੀ ਲੈ ਸਕਦੇ ਹੋ ਆਪਸ ਵਿੱਚ, 3 ਮੀਟਰ ਦਾ ਪੀਸ ਤੇ 2 ਮੀਟਰ ਦਾ ਪੀਸ। ਇੱਕ ਪੀਸ ਹੋਰ ਹੈ, ਜੇਕਰ ਜ਼ਿਆਦਾ ਲੈਣਾ ਤਾਂ ਜ਼ਿਆਦਾ ਵੀ ਲੈ ਸਕਦੇ ਹੋ, 7-8 ਮੀਟਰ ਵੀ ਲੈ ਸਕਦੇ ਹੋ ਜੀ। ਦੇਖੋ ਜੀ, ਇਹ ਵੀ ਇਹ ਖਾਦੀ ਦੇ ਵਿੱਚ ਆਊਗਾ, ਬਿਲਕੁਲ ਰਸਟ ਜਿਹਾ ਕਲਰ ਹੈ, ਮਿੱਠਾ ਜਿਹਾ orange light shade ਦੇ ਵਿੱਚ। ਇਹ 2 ਮੀਟਰ ਦਾ ਪੀਸ ਹੈ, ਇਹ 4 ਮੀਟਰ ਦਾ ਪੀਸ ਹੈ। 6 ਮੀਟਰ ਸਟੱਫ ਲੈ ਸਕਦੇ ਹੋ। ਜਿਨ੍ਹਾਂ ਦਾ ਸੂਟ ਬਣਦਾ ਜੀ 5 ਮੀਟਰ ਵਿੱਚ ਕੰਪਲੀਟ ਨਹੀਂ ਹੁੰਦਾ, ਤਾਂ ਤੁਸੀਂ ਲੈ ਸਕਦੇ ਹੋ 6 ਮੀਟਰ। ਇਹ 6 ਮੀਟਰ ਕੱਪੜਾ ਮਿਲੂਗਾ ਜੀ ਖਾਦੀ ਵਿੱਚ, ਬਿਲਕੁਲ ਪਿਓਰ ਵਾਲੀ ਸੌਫਟ, ਬਿਲਕੁਲ ਪਿਓਰ ਕਾਟਨ ਵਾਲਾ, ਕੋਈ ਮਿਕਸ ਸਟੱਫ ਨਹੀਂ ਹੈ, ਬਿਲਕੁਲ ਪਿਓਰ ਕਾਟਨ ਸਟੱਫ ਹੈ ਜੀ ਖਾਦੀ। 6 ਮੀਟਰ ਮਿਲੂਗਾ ਜੀ ਇਹ ਵਾਲਾ ਕਲਰ। ਇਹ ਆਊਗਾ ਜੀ ਪੈਰਟ ਜਿਹੀ ਸ਼ੇਡ ਦੇ ਵਿੱਚ, 2 ਮੀਟਰ ਦਾ ਪੀਸ ਇਹ ਹੈ ਜੀ, ਇਹ 4 ਮੀਟਰ ਦਾ ਪੀਸ ਹੈ। ਠੀਕ ਹੈ ਜੀ, ਇਹ ਵੀ ਤੁਹਾਨੂੰ ਲੈ ਸਕਦੇ ਹੋ 6 ਮੀਟਰ ਸਟੱਫ। ਠੀਕ ਹੈ ਜੀ, 6 ਮੀਟਰ ਸਟੱਫ ਲੈ ਸਕਦੇ ਹੋ। ਇਹ ਲਾਈਟ ਪਿਸਤਾ ਸ਼ੇਡ ਹੈ, ਇਹ ਖਾਦੀ ਵਿੱਚ ਆਊਗਾ ਜੀ, ਬਿਲਕੁਲ ਸੌਫਟ ਵਾਲੀ ਖਾਦੀ ਹੈ, ਬਿਲਕੁਲ ਪਿਓਰ ਕਾਟਨ ਵਾਲੀ, 4 ਮੀਟਰ ਦਾ ਪੀਸ ਹੈ ਜੀ। ਠੀਕ ਹੈ ਜੀ, ਇਹ ਵਾਲਾ ਕਲਰ ਦੇਖੋ ਜੀ, ਬੜਾ ਪਿਆਰਾ ਜਿਹਾ ਪਰਪਲ ਜਿਹਾ ਕਲਰ ਹੈ, ਲਾਈਟ ਪਰਪਲ ਕਲਰ ਹੈ। ਇਹ ਵੀ 4 ਮੀਟਰ ਦੀ ਕੱਟ ਵਿੱਚ ਰਹੂਗਾ ਜੀ। ਇਹ ਵੀ ਫਿਰ ਖਾਦੀ ਦੇ ਵਿੱਚ ਆ ਗਿਆ, ਇਹ 4 ਮੀਟਰ ਦੀ ਕੱਟ ਵਿੱਚ ਹੈ, ਖਾਦੀ ਵਿੱਚ ਲਾਈਟ ਜਿਹਾ ਮਿੱਠਾ ਜਿਹਾ orange ਜਿਹਾ ਕਲਰ ਹੈ, ਬਿਲਕੁਲ ਲਾਈਟ ਸ਼ੇਡ ਦੇ ਵਿੱਚ, 4 ਮੀਟਰ ਦੀ ਕੱਟ 'ਚ ਰਹੂਗਾ ਜੀ ਇਹ।
ਇਹ ਵੀ ਫਿਰ ਦੁਬਾਰਾ ਪੀਸ ਆ ਗਿਆ ਸਾਡੇ ਕੋਲੇ ਲਾਈਟ ਪਰਪਲ ਵਿੱਚ, ਬਹੁਤ ਪਿਆਰਾ, 4 ਮੀਟਰ ਦੀ ਕੱਟ ਵਿੱਚ ਰਹੂਗਾ ਪੀਸ। ਦੇਖੋ ਜੀ, ਇਹ ਵੀ 4 ਮੀਟਰ ਦੀ ਕੱਟ ਵਿੱਚ ਰਹੂਗਾ ਜੀ। ਸਕਰੀਨਸ਼ਾਟ ਲਈ ਚੱਲੋ। ਇਹ ਵਾਲੇ ਪੀਸ ਮਿਲੂਗਾ, ਇੱਕ 4 ਮੀਟਰ ਦਾ ਪੀਸ ਹੈ, ਇੱਕ 2 ਮੀਟਰ ਦਾ ਪੀਸ ਹੈ। 6 ਮੀਟਰ ਸਟੱਫ ਹੋ ਗਿਆ ਜੀ। ਇਹ ਵੀ ਖਾਦੀ ਵਿੱਚ ਰਹੂਗਾ, ਬਿਲਕੁਲ ਪਿਓਰ ਖਾਦੀ ਸਟੱਫ ਹੈ ਜੀ, ਬਿਲਕੁਲ ਸੌਫਟ ਵਾਲਾ, ਬਿਲਕੁਲ ਪਿਓਰ ਖਾਦੀ ਜੀ। 80 ਰੁਪਏ ਪਰ ਮੀਟਰ ਰਹਿਣ ਵਾਲੇ ਪੀਸ ਹੈ ਜੀ। ਇਹ ਵੀ 4 ਮੀਟਰ ਦੀ ਕੱਟ ਵਿੱਚ ਰਹੂਗਾ ਜੀ। ਚੈੱਕ ਕਰੀ ਚੱਲੋ। ਇਹ ਆਊਗਾ ਜੀ ਪੀਚ ਪਿੰਕ ਕਲਰ, ਬਹੁਤ ਪਿਆਰਾ ਜੀ। ਠੀਕ ਹੈ ਜੀ, ਪਿੰਕ ਸ਼ੇਡ ਦੇ ਵਿੱਚ ਆਊਗਾ, ਬਹੁਤ ਪਿਆਰਾ ਜਿਹਾ ਕਲਰ ਹੈ। ਇਹ 2 ਮੀਟਰ ਦਾ ਪੀਸ ਹੈ, ਇਹ 4 ਮੀਟਰ ਦਾ ਪੀਸ, 6 ਮੀਟਰ ਸਟੱਫ ਹੋ ਗਿਆ ਜੀ। ਕਲਰ ਚੈੱਕ ਕਰੋ, ਬਹੁਤ ਪਿਆਰੇ ਕਲਰ ਮਿਲਣ ਵਾਲੇ ਆ। ਠੀਕ ਹੈ ਜੀ, ਕਾਫੀ ਫੇਮਸ ਕਲਰ ਚੱਲ ਰਹੇ ਆ। ਇਹ ਵਾਲਾ ਕਲਰ ਹੈ ਨਿਓਨ ਮਹਿੰਦੀ ਦੇ ਵਿੱਚ, ਬਹੁਤ ਪਿਆਰਾ ਜਿਹਾ ਕਲਰ ਹੈ। ਇਹ ਵੀ 4 ਮੀਟਰ ਦੀ ਕੱਟ ਵਿੱਚ ਰਹੂਗਾ। ਖਾਦੀ ਸਟੱਫ ਹੈ ਜੀ, ਬਿਲਕੁਲ ਪਿਓਰ ਕਾਟਨ ਖਾਦੀ ਸਟੱਫ। ਇਹ ਵੀ 4 ਮੀਟਰ ਵਿੱਚ ਰਹੂਗਾ ਇਹ ਵਾਲਾ ਪੀਸ। ਇਹ ਵੀ ਨਿਊ ਇੰਗਲਿਸ਼ ਕਲਰ ਆ, ਕਾਫੀ ਟ੍ਰੈਂਡ ਹੈ ਜੀ ਇਹ ਵਾਲੇ ਕਲਰ ਦਾ। 4 ਮੀਟਰ ਦਾ ਪੀਸ ਇਹ ਪੈਣ ਵਾਲਾ, 3 ਮੀਟਰ ਦਾ ਪੀਸ ਇਹ ਪੈਣ ਵਾਲਾ, 7 ਮੀਟਰ ਹੋ ਗਿਆ ਜੀ। ਜੇ ਕਿਸੇ ਨੇ 7 ਮੀਟਰ ਲੈਣਾ, ਦੋ ਸੂਟ ਰੈਡੀ ਕਰਨੇ ਆ ਤਾਂ ਲੈ ਸਕਦੇ ਹੋ। 7 ਮੀਟਰ ਸਟੱਫ ਰਹਿਣ ਵਾਲਾ ਜੀ। ਇਹ ਚੈੱਕ ਕਰੋ ਜੀ, ਇਹ ਵੀ 3 ਮੀਟਰ ਦਾ ਪੀਸ ਹੈ ਤੇ ਇਹ 4 ਮੀਟਰ ਦਾ ਪੀਸ ਹੈ ਜੀ। ਠੀਕ ਹੈ ਜੀ, ਇਹ ਵੀ ਤੁਸੀਂ 7 ਮੀਟਰ ਲੈ ਸਕਦੇ ਹੋ ਸਾਡੇ ਕੋਲੋਂ। ਜਿਨ੍ਹਾਂ ਨੇ ਦੋ ਸੂਟ ਰੈਡੀ ਕਰਨੇ ਹੁੰਦੇ ਆਪਸ ਵਿੱਚ ਮਿਲਾ ਕੇ, 7 ਮੀਟਰ ਸਟੱਫ ਰਹਿ ਗਿਆ ਜੀ। ਪ੍ਰਾਈਸ ਪੈਣ ਵਾਲੀ ਹੈ ਜੀ ਤੁਹਾਨੂੰ ਸਿਰਫ 80 ਰੁਪਏ ਪਰ ਮੀਟਰ ਦੇ ਵਿੱਚ। ਠੀਕ ਹੈ ਜੀ, ਅੱਜ 80 ਰੁਪਏ ਪਰ ਮੀਟਰ ਵਿੱਚ ਪੈਣਗੇ। ਇਹ ਵੀ ਲਾਈਟ ਪਰਪਲ ਕਲਰ ਹੈ। ਇਹ ਦੋ ਪੀਸ ਹੈ ਜੀ ਸਾਡੇ ਕੋਲ 4-4 ਮੀਟਰ ਦੇ, ਚੈੱਕ ਕਰੀ ਚੱਲੋ ਜੀ। ਇਹ ਥੋੜਾ ਜਿਹਾ ਗਾਜਰੀ ਸ਼ੇਡ ਵਿੱਚ ਆਊਗਾ, ਬਹੁਤ ਪਿਆਰਾ ਜਿਹਾ ਕਲਰ ਹੈ ਜੀ, ਗਾਜਰੀ ਸ਼ੇਡ, 4 ਮੀਟਰ ਦੀ ਕੱਟ ਵਿੱਚ ਰਹੂਗਾ। ਇਹ ਆਊਗਾ ਜੀ ਖਾਦੀ ਵਿੱਚ। ਇਹ ਆਊਗਾ ਜੀ ਨਿਓਨ ਮਹਿੰਦੀ ਮਸਟਰਡ ਜਿਹਾ ਸ਼ੇਡ ਹੈ, 4 ਮੀਟਰ ਦੀ ਕੱਟ ਵਿੱਚ ਹੈ ਜੀ, ਖਾਦੀ ਚ ਰਹੂਗਾ ਜੀ। ਠੀਕ ਹੈ ਜੀ, ਇਹ ਵਾਈਨ ਸ਼ੇਡ ਦੇ ਵਿੱਚ ਆਊਗਾ, ਇਹ ਵੀ 4 ਮੀਟਰ ਦੀ ਕੱਟ ਵਿੱਚ ਰਹੂਗਾ ਜੀ। ਠੀਕ ਹੈ, ਇਹ ਵੀ ਪਰਪਲ ਸ਼ੇਡ ਦੇ ਵਿੱਚ ਆਊਗਾ, 4 ਮੀਟਰ ਦੀ ਕੱਟ ਵਿੱਚ ਰਹੂਗਾ ਜੀ। ਚੈੱਕ ਕਰੀ ਚਲੋ ਪੀਸ ਅੱਜ ਵਾਲੇ। ਇਹ ਸਕਾਈ ਬਲੂ ਕਲਰ ਹੈ ਜੀ, ਦੇਖੋ ਸਕਾਈ ਬਲੂ ਕਲਰ ਹੈ। ਇਹ ਵਾਲਾ ਜਿਹੜਾ ਪੀਸ ਰਹੂਗਾ ਜੀ 3 ਮੀਟਰ ਦੀ ਕੱਟ ਵਿੱਚ, ਇਹ 2 ਮੀਟਰ ਦੀ ਕੱਟ ਵਿੱਚ, ਇਹ 5 ਮੀਟਰ ਹੋ ਗਿਆ ਜੀ ਆਪਸ ਵਿੱਚ। ਠੀਕ ਹੈ ਜੀ, ਇਦਾਂ ਲੈ ਸਕਦੇ ਹੋ ਮਿਲਾ ਕੇ। ਇਹ ਵੀ 2 ਮੀਟਰ ਦਾ ਪੀਸ ਹੈ ਜੀ, ਇਹ 3 ਮੀਟਰ ਦਾ ਪੀਸ ਹੈ। ਇਹ ਵੀ ਤੁਸੀਂ ਮਿਲਾ ਕੇ, ਡਲ ਕਲਰ ਆ ਰਿਹਾ, ਪਰ ਇਹ ਹੈਗਾ ਜੀ ਮਸਟਰਡ ਸ਼ੇਡ ਦੇ ਵਿੱਚ, ਮਹਿੰਦੀ ਮਸਟਰਡ ਸ਼ੇਡ ਹੈ ਜੀ, ਬਹੁਤ ਪਿਆਰਾ ਕਲਰ ਹੈ ਮਹਿੰਦੀ ਮਸਟਰਡ ਸ਼ੇਡ। 5 ਮੀਟਰ ਲੈ ਸਕਦੇ ਹੋ। ਜੇਕਰ ਤੁਸੀਂ 2 ਮੀਟਰ ਦਾ ਹੋਰ ਪੀਸ ਲੈਣਾ, 6 ਮੀਟਰ ਵੀ ਲੈ ਸਕਦੇ ਹੋ, 5 ਮੀਟਰ ਵੀ ਲੈ ਸਕਦੇ ਹੋ। ਠੀਕ ਹੈ ਜੀ, ਦੇਖੋ 3-3 ਮੀਟਰ ਦੇ ਪੀਸ ਵੀ ਹੈ ਇਹ, 6 ਮੀਟਰ ਵੀ ਲੈ ਸਕਦੇ ਹੋ ਤੇ 5 ਮੀਟਰ ਵੀ ਲੈ ਸਕਦੇ ਹੋ ਜੀ। ਹੁਣ ਦੇਖੋ ਜੀ, ਕਲਰ ਸਹੀ ਆ ਰਿਹਾ, ਚੈੱਕ ਕਰੋ। ਇਹ ਵੀ 3 ਮੀਟਰ ਦਾ ਪੀਸ ਆ ਜੀ ਖਾਦੀ ਵਿੱਚ, ਪਿਸਤਾ ਸ਼ੇਡ ਦਾ ਆ ਗਿਆ ਜੀ। ਇਹ ਵਾਲਾ ਪਿਸਤਾ ਸ਼ੇਡ ਹੈ, ਇਹ 3 ਮੀਟਰ ਦਾ ਪੀਸ ਹੈ, 2 ਮੀਟਰ ਦਾ ਪੀਸ ਹੈ, 5 ਮੀਟਰ ਹੋ ਗਿਆ ਜੀ ਆਪਸ ਵਿੱਚ ਮਿਲਾ ਕੇ।
ਠੀਕ ਹੈ ਜੀ, ਇਹ ਵੀ ਡਲ ਆ ਰਿਹਾ ਕਲਰ, ਇਹ ਵੀ ਮਸਟਰਡ ਸ਼ੇਡ ਹੈ, ਮਹਿੰਦੀ ਮਸਟਰਡ ਸ਼ੇਡ ਹੈ ਜੀ। ਇਹ ਤੁਹਾਨੂੰ ਮਿਲੂਗਾ, ਇੱਕ 3 ਮੀਟਰ ਦਾ ਪੀਸ ਹੈ। ਠੀਕ ਹੈ ਜੀ, ਇਹ ਵੀ 3 ਮੀਟਰ ਦਾ ਪੀਸ ਹੈ। ਇਹ ਤੁਸੀਂ 6 ਮੀਟਰ ਲੈ ਸਕਦੇ ਹੋ। ਜਿਹੜੀਆਂ ਮੇਰੀਆਂ ਭੈਣਾਂ ਖੁੱਲਾ ਡੁੱਲਾ ਸੂਟ ਬਣਾਉਂਦੀਆਂ 6 ਮੀਟਰ ਦੀ ਕੱਟ 'ਚ, ਅੱਜ ਬਹੁਤ ਸੋਹਣਾ ਮੌਕਾ ਉਹਨਾਂ ਲਈ, ਕਿਉਂਕਿ ਐਦਾਂ ਕੋਈ ਵੀ ਥਾਨ ਵਿੱਚ 6 ਮੀਟਰ ਕੱਪੜਾ ਕੱਟ ਕੇ ਨਹੀਂ ਦਿੰਦਾ। ਅੱਜ ਤੁਸੀਂ ਸਾਡੇ ਕੋਲੋਂ ਲੈ ਸਕਦੇ ਹੋ 6 ਮੀਟਰ ਸਟਾਫ ਐਦਾਂ ਪੀਸਾਂ ਦੇ ਵਿੱਚ। ਦੇਖੋ, ਖਾਦੀ ਵਿੱਚ ਆਊਗਾ, 2 ਮੀਟਰ ਦਾ ਪੀਸ ਹੈ, 3 ਮੀਟਰ ਦਾ ਪੀਸ ਹੈ ਜੀ। ਕਲਰ ਦੇਖੋ ਕਿੰਨਾ ਪਿਆਰਾ ਇਹਦਾ, ਬਹੁਤ ਪਿਆਰਾ ਕਲਰ ਰਹਿਣ ਵਾਲਾ। ਠੀਕ ਹੈ ਜੀ, ਅੱਜ ਇਹਦੀ ਪ੍ਰਾਈਸ ਰਹਿਣ ਵਾਲੀ ਹੈ ਸਿਰਫ 80 ਰੁਪਏ ਪਰ ਮੀਟਰ, ਪੀਸਾਂ 'ਚ ਦੇ ਰਹੇ ਜੀ ਤੁਹਾਨੂੰ। ਇਹ ਚੈੱਕ ਬਰਬਰੀ ਹੈ ਜੀ। ਠੀਕ ਹੈ ਜੀ, ਵਾਈਟ ਦੇ ਆਫ ਵਾਈਟ ਦੇ ਵਿੱਚ ਆਊਗਾ। ਇਹ ਵਾਲਾ ਪੀਸ ਮਿਲੂਗਾ, 3 ਮੀਟਰ ਦਾ ਪੀਸ ਹੈ ਤੇ ਇਹ ਵੀ 3 ਮੀਟਰ ਦਾ ਪੀਸ ਹੈ ਜੀ। ਠੀਕ ਹੈ ਜੀ, 6 ਮੀਟਰ ਸਟੱਫ ਲੈ ਸਕਦੇ ਹੋ ਤੁਸੀਂ। ਇਹ ਕਲਰ ਦੇਖੋ ਜੀ, ਬਹੁਤ ਹੀ ਪਿਆਰਾ ਜਿਹਾ ਗ੍ਰੀਨ ਕਲਰ ਹੈ, ਬਹੁਤ ਹੀ ਪਿਆਰਾ ਜਿਹਾ ਕਲਰ ਹੈ, ਮਹਿੰਦੀ ਗ੍ਰੀਨ ਜਿਹਾ ਕਲਰ ਹੈ। 3-3 ਮੀਟਰ ਦੇ ਦੋ ਪੀਸ ਆ ਜੀ, 6 ਮੀਟਰ ਲੈ ਸਕਦੇ ਹੋ। ਸਾਰੇ ਨਵੀਂ ਚਾਰਟ ਆਏ ਆ ਜੀ, ਬਿਲਕੁਲ ਨਵੇਂ ਚਾਰਟ ਆਏ, ਬਹੁਤ ਪਿਆਰੇ ਜੀ। ਠੀਕ ਹੈ, ਹੁਣ ਕਲਰ ਸਹੀ ਆ ਰਿਹਾ, ਚੈੱਕ ਕਰ ਸਕਦੇ ਹੋ ਤੁਸੀਂ। ਇਹ ਵਾਲਾ ਦੇਖੋ ਜੀ, ਚੈੱਕ ਬਰਬਰੀ ਦੇ ਵਿੱਚ, ਇਹ ਵੀ 2 ਮੀਟਰ ਦਾ ਪੀਸ ਹੈ ਤੇ 3 ਮੀਟਰ ਦਾ ਪੀਸ ਹੈ, 5 ਮੀਟਰ ਲੈ ਸਕਦੇ ਹੋ ਜੀ। ਤੁਹਾਨੂੰ 400 ਦਾ ਸੂਟ ਪੈਣ ਵਾਲਾ ਜੀ ਅੱਜ ਚੈੱਕ ਬਰਬਰੀ ਦਾ। ਤੁਹਾਨੂੰ ਸਭ ਨੇ ਟਰਾਈ ਕੀਤਾ ਹੋਣਾ ਮਾਰਕੀਟ ਦੇ ਵਿੱਚ ਪ੍ਰਾਈਸ ਇਹਨਾਂ ਦਾ। ਦੇਖੋ ਜੀ, ਇਹ ਵਾਲਾ ਦੇਖੋ, ਇਹ ਵੀ ਤੁਹਾਨੂੰ ਮਿਲੂਗਾ ਜੀ ਅੱਜ 5 ਮੀਟਰ ਦੀ ਕੱਟ ਵਿੱਚ, 2 ਮੀਟਰ ਦਾ ਪੀਸ, 3 ਮੀਟਰ ਦਾ ਪੀਸ। ਸਕਾਈ ਬਲੂ ਕਲਰ ਹੈ ਜੀ, 2 ਮੀਟਰ ਦਾ ਪੀਸ ਹੈ, 3 ਮੀਟਰ ਦਾ ਪੀਸ ਹੈ ਜੀ। ਚੈੱਕ ਕਰੀ ਚਲੋ ਅੱਜ। ਠੀਕ ਹੈ ਜੀ, ਲਾਈਟ ਪਿਸਤਾ ਸ਼ੇਡ ਹੈ, 3 ਮੀਟਰ ਦਾ ਪੀਸ ਹੈ ਜੀ, 2 ਮੀਟਰ ਦਾ ਪੀਸ ਹੈ, ਲਾਈਟ ਪਿਸਤਾ ਸ਼ੇਡ ਹੈ ਜੀ। ਇਹ ਵਾਲਾ ਚੈੱਕ ਕਰੋ ਜੀ, ਗਾਜਰੀ ਸ਼ੇਡ ਦੇ ਵਿੱਚ। ਠੀਕ ਹੈ ਜੀ, 3 ਮੀਟਰ ਦਾ ਪੀਸ ਹੈ ਤੇ 2 ਮੀਟਰ ਦਾ ਪੀਸ, ਇਹ ਵੀ 3 ਮੀਟਰ ਦਾ ਜੀ, 6 ਮੀਟਰ ਮਿਲੂਗਾ ਜੀ ਤੁਹਾਨੂੰ ਅੱਜ ਇਹ। ਠੀਕ ਹੈ ਜੀ, ਇਹ ਵੀ ਪਿਸਤਾ ਸ਼ੇਡ ਹੈ, ਇਹ ਪੀਸ ਮਿਲੂਗਾ ਜੀ ਤੁਹਾਨੂੰ 2 ਮੀਟਰ ਦਾ ਤੇ ਇਹ ਵੀ ਮਿਲੂਗਾ 3 ਮੀਟਰ ਦਾ। ਅੱਜ 5 ਮੀਟਰ ਮਿਲ ਜੂਗਾ ਜੀ, ਇਦਾਂ ਲੈ ਸਕਦੇ ਹੋ ਆਪਸ ਵਿੱਚ ਮਿਲਾ ਕੇ। ਇਹ ਵੀ ਔਰੰਜ ਸ਼ੇਡ ਆ ਗਿਆ ਜੀ, ਇਹ 2 ਮੀਟਰ ਦਾ ਪੀਸ ਹੈ, 3 ਮੀਟਰ ਦਾ ਪੀਸ ਹੈ ਜੀ, 5 ਮੀਟਰ ਲੈ ਸਕਦੇ ਹੋ ਇਦਾਂ। ਇਹ ਖਾਦੀ ਵਿੱਚ ਆਊਗਾ, ਚੈੱਕ ਕਰੋ ਜੀ, ਇਹ 3 ਮੀਟਰ ਦਾ ਪੀਸ ਹੈ, ਇਹ 2 ਮੀਟਰ ਦਾ ਪੀਸ ਹੈ, ਇਹ 2 ਦਾ, ਇਹ 3 ਦਾ, ਇਦਾਂ ਆਪਸ ਵਿੱਚ ਤੁਸੀਂ ਲੈ ਸਕਦੇ ਹੋ ਜੀ ਮਿਲਾ ਕੇ। ਠੀਕ ਹੈ ਜੀ, ਚੈੱਕ ਕਰੀ ਚਲੋ। ਇਹ ਵਾਲਾ ਚੈੱਕ ਕਰੋ ਜੀ, ਇਹ ਲਾਈਟ ਪਰਪਲ ਕਲਰ ਹੈ, 2 ਮੀਟਰ ਦਾ ਪੀਸ ਹੈ, 3 ਮੀਟਰ ਦਾ ਪੀਸ ਹੈ, 5 ਮੀਟਰ ਲੈ ਸਕਦੇ ਹੋ ਜੀ। ਠੀਕ ਹੈ ਜੀ, ਇਹ ਚੈੱਕ ਕਰੋ ਜੀ, ਇਹ ਖਾਦੀ ਦੇ ਵਿੱਚ ਆਊਗਾ, ਸਕਾਈ ਬਲੂ ਕਲਰ, ਇਹ ਵੀ 3 ਮੀਟਰ ਦਾ ਪੀਸ ਹੈ ਤੇ ਇਹ ਵੀ 3 ਮੀਟਰ ਦਾ ਪੀਸ ਹੈ, ਇਹ 6 ਮੀਟਰ ਆਊਗਾ ਜੀ। ਠੀਕ ਹੈ ਜੀ, ਇਹ ਲਾਈਟ ਮਹਿੰਦੀ, ਨਿਓਨ ਮਹਿੰਦੀ ਕਲਰ ਹੈ ਜੀ, 5 ਮੀਟਰ ਲੈ ਸਕਦੇ ਹੋ ਦੋ ਪੀਸਾਂ ਨੂੰ ਮਿਲਾ ਕੇ। ਠੀਕ ਹੈ ਜੀ, ਇਹ ਚੈੱਕ ਕਰੋ ਜੀ, ਲਾਈਟ ਪਰਪਲ ਕਲਰ ਹੈ, ਇਹ ਵੀ ਤੁਸੀਂ ਲੈ ਸਕਦੇ ਹੋ ਦੋ ਪੀਸਾਂ ਨੂੰ ਮਿਲਾ ਕੇ 5 ਮੀਟਰ ਜੀ। ਪਿਸਤਾ ਸ਼ੇਡ ਵੀ ਤੁਸੀਂ ਦੋ ਪੀਸਾਂ ਨੂੰ ਮਿਲਾ ਕੇ ਲੈ ਸਕਦੇ ਹੋ ਜੀ 5 ਮੀਟਰ।
ਠੀਕ ਹੈ, ਸਕਾਈ ਬਲੂ ਕਲਰ ਵੀ ਦੋ ਪੀਸਾਂ ਨੂੰ ਮਿਲਾ ਕੇ 3-5 ਮੀਟਰ ਲੈ ਸਕਦੇ ਹੋ ਜੀ। ਠੀਕ ਹੈ ਜੀ, ਇਹ ਵਾਲਾ CHECK ਕਰੋ ਜੀ। ਇਹ ਵਾਲਾ ਪੀਸ ਮਿਲੂਗਾ ਸੀ ਗ੍ਰੀਨ ਦੇ ਵਿੱਚ, 3 ਮੀਟਰ ਦਾ ਪੀਸ ਹੈ, ਇਹ 2 ਮੀਟਰ ਦਾ ਪੀਸ ਹੈ। ਇੱਕ 2 ਮੀਟਰ ਦਾ ਪੀਸ ਤੁਹਾਨੂੰ ਹੋਰ ਪੈਣ ਵਾਲਾ, 7 ਮੀਟਰ ਹੋ ਗਿਆ ਜੀ, 7 ਮੀਟਰ ਲੈ ਸਕਦੇ ਹੋ। ਦੋ ਸੂਟ ਬਣਾ ਸਕਦੇ ਹੋ, ਇਹ ਵਿੱਚ ਤੁਸੀਂ ਆਪਣੀ ਬੇਟੀ ਦਾ ਸੂਟ ਵੀ ਰੈਡੀ ਕਰ ਸਕਦੇ ਹੋ 7 ਮੀਟਰ ਸਟੱਫ ਲੈ ਕੇ ਸਾਡੇ ਕੋਲੋਂ। ਇਹ 2 ਮੀਟਰ ਦਾ ਪੀਸ ਹੈ, ਇਹ 3 ਮੀਟਰ ਦਾ ਪੀਸ ਹੈ। CHECK ਕਰੋ ਜੀ, ਇਹ ਵਾਲੇ ਜਿਹੜੇ ਪੀਸ ਹਨ 5-5 ਮੀਟਰ ਦੀ ਕੱਟ ਵਿੱਚ ਵੀ ਤੁਹਾਨੂੰ ਦਿਖਾਏ ਆ, ਦੋ ਪੀਸਾਂ ਨੂੰ ਮਿਲਾ ਕੇ 4 ਮੀਟਰ ਦੇ ਵਿੱਚ ਵੀ, 7 ਮੀਟਰ ਦੇ ਵਿੱਚ ਵੀ, ਜਿੱਦਾਂ ਮਰਜ਼ੀ ਲੈ ਲਓ ਜੀ। ਇਦਾਂ ਤੁਹਾਨੂੰ ਬਹੁਤ ਸੋਹਣਾ ਮੌਕਾ ਮਿਲਿਆ ਤੁਹਾਨੂੰ ਅੱਜ ਇਹਨਾਂ ਪੀਸਾਂ ਦਾ। ਤੇ ਕੱਲ ਫਿਰ ਇੱਕ ਨਵੀਂ ਕਲੈਕਸ਼ਨ ਲੈ ਕੇ ਹਾਜ਼ਰ ਹੋਵਾਂਗੀ। ਸਾਡੇ ਕੋਲੇ ਬਹੁਤ ਸਾਰੇ ਕੱਟ ਪੀਸ ਅਵੇਲੇਬਲ ਹੈ, ਮੇਰੀ ਸ਼ਾਪ ਤੇ ਵਿਜ਼ਿਟ ਕਰੋ ਤੇ ਐਦਾਂ ਦੇ ਪੀਸ ਤੁਸੀਂ ਬਾਏ ਕਰ ਸਕਦੇ ਹੋ। ਮੇਰੇ ਚੈਨਲ ਨੂੰ ਵੀ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਬਟਨ ਜ਼ਰੂਰ ਪ੍ਰੈਸ ਕਰੋ ਜੀ। ਮੇਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਕੱਲ ਫਿਰ ਇੱਕ ਨਵੀਂ ਕਲੈਕਸ਼ਨ ਲੈ ਕੇ ਹਾਜ਼ਰ ਹੋਵਾਂਗੇ ਜੀ।